ਹਾਂਜੀ।
ਇਹ ਚੌਵੀ ਪੰਜੀ ਤਰੀਕ ਨੂੰ ਹੋ ਰਿਹਾ। ਚੌਵੀ ਤਰੀਕ ਨੂੰ ਸਵੇਰੇ ਪਹਿਲਾਂ ਵਾਲੀਬਾਲ ਹੋਣਗੇ ਤੇ ਰਾਤ ਨੂੰ ਕਵਾਲ ਲੱਗਣਗੇ ਤੇ ਪੱਚੀ ਤਰੀਕ ਨੂੰ ਇੱਕ ਵਜੇ ਪਹਿਲਾਂ ਪ੍ਰੋਗਰਾਮ ਚੱਲੇਗਾ ਤੇ ਚਾਰ ਵਜੇ ਕਬੱਡੀ ਦੀਆਂ ਟੀਮਾਂ ਆਪਣੇ ਜ਼ੋਰ ਵਿਖਾਉਣਗੇ। ਉਹਦੇ ਵਿੱਚ ਇੱਕ ਟਰੈਕਟਰ ਦਾ ਇਨਾਮ ਦਿੱਤਾ ਜਾਏਗਾ, ਜਿਹੜਾ ਬਹੁਤ ਇੱਕ ਵੱਡੀ ਮਾਣ ਵਾਲੀ ਗੱਲ ਵਾ, ਕਿਉਂਕਿ ਮੁੰਡੇ ਮਿਹਨਤ ਕਰਨਗੇ, ਮਿਹਨਤ ਅੱਗੇ ਵੀ ਕਰਦੇ ਆ ਤੇ ਹੋਰ ਕਰਨਗੇ ਵੀ ਸਾਡੀ ਸਾਡੀ ਮਿਹਨਤ ਦਾ ਮੁੱਲ ਪਿਆ। ਇਹ ਮੇਲਿਆਂ ਦਾ ਇਹ ਅਸਰ ਹੁੰਦਾ ਵੀ ਲਾਗੇ ਸਾਗੇ ਲੋਕ ਆਪਣੇ ਸਰੀਰ ਨੂੰ ਸਾਂਭਦੇ ਆ, ਕਬੱਡੀਆਂ ਖੇਡਦੇ ਆ, ਵਾਲੀਬਾਲ ਖੇਡਦੇ ਆ ਵੀ ਅਸੀਂ ਵਰਸੋਲੇ ਪਿੰਡ ਜਾ ਕੇ ਮੇਲਾ ਖੇਡਣਾ ਵਾ। ਇਸ ਲਈ ਕਾਫੀ ਨਸ਼ਿਆਂ ਤੋਂ ਰਹਿਤ ਮਿਲਦੀ ਹੈ। ਇਹ ਮੇਲੇ ਹੋਣੇ ਚਾਹੀਦੇ ਆ ਪਿੰਡਾਂ 'ਚ।
ਮੇਲਾ ਕਿਵੇਂ ਕਰਵਾਇਆ ਰਿਹਾ? ਚੌਵੀ ਤਰੀਕ ਨੂੰ ਕੀ ਕੀ ਹੋਏਗਾ ਤੇ ਪੱਚੀ ਤਰੀਕ ਨੂੰ?
ਚੌਵੀ ਤਰੀਕ ਨੂੰ ਸਵੇਰੇ ਵਾਲੀਬਾਲ ਹੋਣਗੇ ਤੇ ਰਾਤ ਨੂੰ ਕਵਾਲੀਆਂ ਦੇ ਪ੍ਰੋਗਰਾਮ ਹੋਣਗੇ ਤੇ ਪੱਚੀ ਤਰੀਕ ਨੂੰ ਪ੍ਰੋ ਇੱਕ ਵਜੇ ਪ੍ਰੋਗਰਾਮ ਚੱਲੇਗਾ ਤੇ ਚਾਰ ਵਜੇ ਜਿਹੜੇ ਆ ਉਹ ਕਬੱਡੀਆਂ ਹੋਣਗੀਆਂ।
ਜਿਹਨੂੰ ਟਰੈਕਟਰ ਦਿੱਤਾ ਜਾ ਰਿਹਾ, ਉਹ ਨੌਜਵਾਨ ਕਿੱਥੋਂ ਦਾ ਵਾ?
ਉਹ ਨਲਪੁਰ ਪਿੰਡ ਦਾ ਸਨੀ ਮੁੰਡਾ।
ਆਪਣੇ ਇਲਾਕੇ ਦਾ?
ਹਾਂਜੀ ਹਾਂਜੀ, ਆਪਣੇ ਇਲਾਕੇ ਦਾ ਨੌਜਵਾਨ, ਉਹਦਾ ਪਰਿਵਾਰ ਵੀ ਸਾਰਾ ਕਬੱਡੀ ਦੇ ਖੇਤਰ 'ਚ ਰਿਹਾ ਵਾ।
ਕਿਵੇਂ ਕਿਵੇਂ ਤੁਹਾਡੇ ਮਨ ਵਿੱਚ ਆਇਆ, ਪਿੰਡ ਵਾਸੀਆਂ ਦੇ ਮਨ ਵਿੱਚ ਕਿਵੇਂ ਆਇਆ ਉਹਨੂੰ ਟਰੈਕਟਰ ਦੇਣ?
ਨਹੀਂ, ਪਿੰਡ ਵਾਸੀ ਤੇ ਹਰ ਸਾਲ ਮੇਲਾ ਕਰਾਉਂਦੇ ਆ।
ਮੇਲਾ ਅਸਰ ਕਰਦੇ ਟਰੈਕਟਰ।
ਮਤਲਬ ਐਨ ਆਈ ਵੀਰਾਂ ਨਾਲ ਸਲਾਹ ਕੀਤੀ, ਐਨ ਆਈ ਵੀਰਾਂ ਨੇ ਸਹਿਯੋਗ ਕੀਤਾ ਬਾਹਰੋਂ ਵੀ ਆਪਾਂ ਨਾ ਅਪ- ਨਸ਼ਿਆਂ ਦਾ ਜਿਹੜਾ ਕੋਹੜ ਵਾ, ਇਹ ਤਾਂ ਹੀ ਪ੍ਰਮੋਟ ਹੋ ਸਕਦਾ ਇੱਕ ਚੰਗੇ ਖਿਡਾਰੀ ਨੂੰ ਆਪਾਂ ਸਨਮਾਨਿਤ ਕਰੀਏ। ਇਹ ਗੱਲ ਸਾਡੇ ਜ਼ਿਲ੍ਹੇ 'ਚ ਜਾਏ, ਪੰਜਾਬ 'ਚ ਜਾਏ ਵੀ ਵਰਸੋਲੇ ਪਿੰਡ ਆ ਇੱਕ ਹੋਈ ਗੱਲ ਤੇ ਮੁੰਡੇ ਨੂੰ ਟਰੈਕਟਰ ਨਾਲ ਸਨਮਾਨਿਤ ਕੀਤਾ ਵਾ। ਨਾਲੇ ਉਹਦੀ ਕੰਮ ਆਉਣ ਵਾਲੀ ਮਸ਼ੀਨਰੀ ਹੈ, ਕੱਲ੍ਹ ਨੂੰ ਆਪਣੀ ਪੈਲੀ ਵਾਹੇਗਾ, ਬਾਹਰ ਵੀ ਕਿਤੇ ਵਰਤੇਗਾ ਤੇ ਇੱਕ ਉਹਨੂੰ ਉਹਦਾ ਮਾਣ ਵਧੇਗਾ, ਉਹਦੇ ਲਈ ਵੇਖ ਕੇ ਹੋਰ ਵੀ ਨੌਜਵਾਨਾਂ ਦਾ ਮਾਣ ਵਧੇਗਾ ਵੀ ਸਾਡਾ ਮਿਹਨਤ ਦਾ ਮੁੱਲ ਪਿਆ ਵਾ। ਹੋਰ ਵੀ ਨੌਜਵਾਨ ਨਸ਼ਿਆਂ ਛੱਡ ਕੇ ਇਸ ਪਾਸੇ ਤੁਰਨਗੇ। ਚੰਗੀ ਗੱਲ ਵਾ ਇਹ। ਐਨ ਆਈ ਵੀਰਾਂ ਵਾਸਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਅਸੀਂ, ਜਿਨ੍ਹਾਂ ਦੀ ਚੰਗੀ ਸੋਚ ਵਾ।
ਇਲਾਕਾ ਨਿਵਾਸੀਆਂ ਨੂੰ ਕੀ ਮੈਸੇਜ ਦੋਗੇ?
ਇਲਾਕਾ ਨਿਵਾਸੀ ਨੇ ਕਹਿੰਦੇ ਵੀ ਮੇਲਾ ਇਹ ਰਲ ਮਿਲ ਕੇ ਸਾਰੇ ਸਹਿਯੋਗ ਨਾਲ ਹੋਣਾ ਚਾਹੀਦਾ ਵਾ। ਇਹ ਪਿੰਡ ਦਾ ਨਹੀਂ, ਸਾਰੇ ਇਲਾਕੇ ਦਾ ਮੇਲਾ। ਸਾਡਾ ਜਿਹੜਾ ਪਿੰਡ ਵਾ, ਪੰਜੀ ਤੀਹਾਂ ਪਿੰਡਾਂ ਦਾ ਮੇਨ ਬਲਾਕ ਸੈਂਟਰ ਆ।
ਵੱਧ ਤੋਂ ਵੱਧ ਸਹਿਯੋਗ ਕਰੇ ਨਗਰ।
ਠੀਕ ਹੈ। ਕਦੋਂ ਮੇਲਾ ਵਾ ਤੇ ਕੀ ਕਿਵੇਂ ਕਰਵਾਇਆ ਕੀਤਾ?
ਠੀਕ ਹੈ ਜੀ, ਮੇਰਾ ਨਾਮ ਜੀ ਧਰਮਿੰਦਰ ਸਿੰਘ, ਠੀਕ ਹੈ ਜੀ। ਤੇ ਇਹ ਮੇਲਾ ਸਾਡੇ ਬਰਸੋਲੇ ਪਿੰਡ ਦਾ ਜੀ ਤੇ ਇਹਨੂੰ ਬਹੁਤ ਆਪਾਂ ਸ਼ਰਧਾ ਨਾਲ ਮਨਾਉਂਦੇ ਹਾਂ, ਸਾਰਾ ਪਿੰਡ ਪੂਰਾ, ਠੀਕ ਹੈ ਜੀ। ਇਹ 'ਚ ਬਹੁਤ ਜ਼ਿਆਦਾ ਸਹਿਯੋਗ ਹੁੰਦਾ ਸਾਰੇ ਇਲਾਕੇ ਦਾ ਤੇ ਆਪਣੇ ਕਮੇਟੀ ਮੈਂਬਰ ਆ, ਬਹੁਤ ਜ਼ਿਆਦਾ ਸੇਵਾ ਕਰ ਰਹੇ ਆ, ਠੀਕ ਹੈ ਜੀ। ਇਹ 'ਚ ਰਿਸ਼ੂ ਵੀਰ ਬੈਠਾ ਵਾ, ਸੈਂਡੀ ਵੀਰ ਆ, ਸੇਠੀ ਵੀਰ ਆ, ਸੰਨੀ ਵੀਰ ਆ। ਇਹ ਸਾਡੇ ਬਾਬਾ ਜੀ ਆ ਜਿਨ੍ਹਾਂ ਦੇ ਆਪਾਂ ਚਰਨਾਂ 'ਚ ਹੋ ਕੇ ਸੇਵਾ ਕਰਨੇ ਇਸ ਬਾਬੇ ਗੁੱਜੀ ਪੀਰ ਦੀ। ਤੇ ਇਹਦੇ ਵਿੱਚ ਜੀ ਨੌ ਵਜੇ ਆਪਾਂ ਝੰਡੇ ਦੀ ਰਸਮ ਕਰਨੇ ਆ ਸਟਾਰਟ ਜੀ, ਤੇ ਉਸ ਤੋਂ ਬਾਅਦ ਆਪਾਂ ਵਾਲੀਬਾਲ ਦੇ ਮੈਚ ਹੁੰਦੇ ਆ ਸਾਡੇ ਟੀਮਾਂ ਦੇ, ਤੇ ਉਸ ਤੋਂ ਬਾਅਦ ਰਾਤ ਨੂੰ ਸਾਡੇ ਕਵਾਲ ਹੁੰਦੇ ਆ ਜੀ। ਤੇ ਉਹਦੇ 'ਚ ਪੂਰੇ ਪਿੰਡ ਦਾ ਲੰਗਰ ਲਾਇਆ ਜਾਂਦਾ ਜੀ। ਇੱਥੇ ਪੂਰਾ ਪਿੰਡ ਛਕਦਾ, ਪੂਰੇ ਬੜੀ ਸ਼ਰਧਾ ਦੇ ਨਾਲ ਸਾਰਾ ਪਿੰਡ ਇੱਥੇ ਲੰਗਰ ਛਕਦਾ ਰਾਤ ਨੂੰ। ਤੇ ਫਿਰ ਸਾਡਾ ਜੀ ਪੱਚੀ ਤਰੀਕ ਨੂੰ ਸਾਡਾ ਜਿਹੜਾ ਪ੍ਰੋਗਰਾਮ ਆ, ਉਹ ਸਵੇਰੇ ਆਪਾਂ ਸਿੰਗਰ ਸਾਡਾ ਲੱਗਦਾ ਵਾ, ਫਿਰ ਸਾਡਾ ਕਬੱਡੀ ਦਾ ਮੈਚ ਹੁੰਦਾ ਵਾ ਤੇ ਉਸ ਤੋਂ ਬਾਅਦ ਸਾਡੇ ਚੀਫ ਗੈਸਟ ਜਿਹੜੇ ਆਉਂਦੇ ਨੇ। ਤੇ ਇੱਕ ਸਾਡਾ ਬਹੁਤ ਵੀਰਾਂ ਦਾ, ਐਨ ਆਰ ਆਈ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਬਹੁਤ ਜ਼ਿਆਦਾ ਐਰਕ ਉਪਰਾਲਾ ਕਰਕੇ ਤੇ ਕੁਛ ਸਾਡੇ ਪਿੰਡ ਨੇ ਵੀ ਬਹੁਤ ਉਹਨਾਂ ਦਾ ਸਾਥ ਦਿੱਤਾ ਵਾ। ਤੇ ਉਹ ਵੀਰ ਨੂੰ ਆਪਾਂ, ਸੰਨੀ ਵੀਰ ਆ ਪਿੰਡ ਨਰਪੁਰ ਤੋਂ, ਤੇ ਉਹਨਾਂ ਦਾ ਪੂਰਾ ਪਰਿਵਾਰ ਭਲਵਾਨਾਂ ਦੇ ਨਾਲ ਜਾਣਿਆ ਜਾਂਦਾ ਵਾ, ਕਬੱਡੀ ਦੇ ਬਹੁਤ ਤਗੜੇ ਪਲੇਅਰ ਆ ਸਾਰਾ ਪਰਿਵਾਰ। ਉਹ ਉਹ ਵੀਰ ਨੂੰ ਆਪਾਂ ਸਨਮਾਨਿਤ ਕਰਨ ਦੇ ਆ ਸਾਰੇ ਵੀਰ ਰਲ ਕੇ। ਤੇ ਇਸ ਤਰ੍ਹਾਂ ਸਾਡੇ ਮੇਲੇ ਨੂੰ ਪੂਰਾ ਇਲਾਕਾ ਬਹੁਤ ਜ਼ਿਆਦਾ ਚਾਹਵਾਨ ਹੁੰਦਾ ਵਾ ਦੇਖਣ ਵਾਸਤੇ ਤੇ ਸਾਰੇ ਇਲਾਕਾ ਬਹੁਤ ਜ਼ਿਆਦਾ ਵੇਖਦਾ ਜੀ।
ਪ੍ਰਬੰਧਾਂ ਕਿਵੇਂ ਦੇ ਪ੍ਰਬੰਧ ਕੀਤੇ ਗਏ, ਜਿਵੇਂ ਗਰਮੀ ਕਾਫੀ ਹੋਣੀ ਆ, ਪਾਣੀ ਦਾ ਜਾਂ ਲੰਗਰ ਦਾ?
ਇੱਥੇ ਜੀ ਲੰਗਰ ਪੱਚੀ ਦਾ ਵੀ ਹੁੰਦਾ ਵਾ, ਠੀਕ ਹੈ ਜੀ। ਇੱਥੇ ਜਗ੍ਹਾ ਤੇ ਵੀ ਲੰਗਰ ਲੱਗਦਾ ਵਾ, ਗਰਾਊਂਡ 'ਚ ਵੀ ਲੰਗਰ ਪਹੁੰਚਾਇਆ ਜਾਂਦਾ ਵਾ, ਪਾਣੀ ਦੀ ਪੂਰੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਵਾ।
ਕੀ ਅਪੀਲ ਕਰੋਗੇ ਇਲਾਕਾ ਨਿਵਾਸੀਆਂ ਨੂੰ?
ਇਲਾਕਾ ਵੀਰਾਂ ਨੂੰ ਇਹੀ ਆਪਾਂ ਕਹਿੰਦੇ ਆ ਜੀ, ਸਾਰੇ ਵੀਰ ਨਸ਼ਿਆਂ ਤੋਂ ਛੱਡੋ ਤੇ ਚੰਗੇ ਪਲੇਅਰ ਬਣੋ। ਜਿੱਦਾਂ ਇੱਕ ਆਪਣਾ ਸੰਨੀ ਵੀਰ ਨੂੰ ਸਾਰੇ ਵੀਰ ਇੰਨਾ ਸਨਮਾਨ ਦੇਂਦੇ ਆ ਤੇ ਉਹਦੇ ਵੱਲ ਵੇਖ ਕੇ ਸਾਰੇ ਵੀਰ ਵਧੀਆ ਲਾਈਨ ਤੇ ਤੁਰੋ।